ਸਤਿ ਸ਼੍ਰੀ ਅਕਾਲ ਜੀ ਸਾਰੇ ਨਗਰ ਨਿਵਾਸੀਆਂ ਨੂੰ। ਪਿੰਡ ਜਵੰਧਪੁਰ ਦੀ ਪੰਚਾਇਤ ਵੱਲੋਂ ਆਪਣੇ ਰੋਹੀ ਦੀ ਖਲਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਵਾ। ਜਿਹੜੀ ਰੋਹੀ ਆਪਣੇ ਪਿੰਡ ਵਿੱਚ ਦੀ ਲੰਘਦੀ, ਉਹਦੀ ਖਲਾਈ ਦਾ ਕੰਮ ਸ਼ੁਰੂ ਕੀਤਾ ਗਿਆ ਵਾ, ਚੱਲ ਰਿਹਾ ਵਾ। ਸੋ ਪਾਣੀ ਜਿਹੜਾ ਜ਼ਿਆਦਾ ਰੁਕਦਾ ਸੀ ਪਿਛਲੀ ਵਾਰ, ਪਿੱਛੇ ਕਈ ਝੋਨੇ ਡੁੱਬੇ, ਕਈ ਕੁਛ ਹੋਇਆ। ਪਾਣੀ ਜਦੋਂ ਆਇਆ ਸੀ ਉਦੋਂ ਪਾਣੀ ਕੋਈ ਨਿਕਲਣ ਦੀ ਜਗ੍ਹਾ ਨਹੀਂ ਹੈਗੀ। ਤੇ ਹੁਣ ਰੋਹੀ ਦੀ ਖਲਾਈ ਹੋ ਚੱਲੀ ਆ, ਸਾਰੇ ਲਾਸਟ ਤੱਕ ਹੋਊਗੀ, ਕੋਟਲੀ ਤੱਕ, ਅੱਗੇ ਤੱਕ, ਤੇ ਰੋਹੀ ਬਹੁਤ ਵਧੀਆ ਵਿੱਚੋਂ ਬਣ ਜਾਣੀ ਆ, ਤੇ ਪਾਣੀ ਦੀ ਨਿਕਾਸੀ ਵਧੀਆ ਹੋਊਗੀ ਹੁਣ। ਤੇ ਇਹ ਪਿੰਡ ਜਵੰਧਪੁਰ ਦੀ ਪੰਚਾਇਤ ਵੱਲੋਂ ਕਰਵਾਇਆ ਜਾ ਰਿਹਾ। ਇਹ ਕਾਫੀ ਸਮੇਂ ਤੋਂ ਮੇਲਾਂ ਬਹੁਤ ਇਹਨਾਂ ਨੂੰ ਕੀਤੀਆਂ ਸੀ ਮਹਿਕਮੇ ਨੂੰ, ਤੇ ਫਿਰ ਹੁਣ ਮਸ਼ੀਨ ਆਈ ਹੈ, ਲੱਗੀ ਆ ਮਸ਼ੀਨ। ਜਿੱਥੋਂ ਰੋਹੀ ਤੁਰਦੀ ਆ ਉੱਥੋਂ ਲੱਗ ਕੇ ਐਂਡ ਤੱਕ ਸਾਰੀ ਰੋਹੀ ਦੀ ਖਲਾਈ ਹੋਊਗੀ। ਅੱਜ ਪਿੰਡ ਜਵੰਧਪੁਰ ਕਬਰਾਂ ਦੇ ਲਾਗੇ ਚੱਲ ਰਹੀ ਹੈ ਮਸ਼ੀਨ, ਇੱਥੋਂ ਹੌਲੀ ਹੌਲੀ ਅੱਗੇ ਨੂੰ ਜਾਊਗੀ ਹੁਣ ਕੋਟਲੀ ਤੱਕ। ਸੋ ਧੰਨਵਾਦ ਕਰਦੇ ਹਾਂ ਨਵੇਂ ਬਣੇ ਸਰਪੰਚ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਦਾ, ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਕੀਤਾ ਉਹਨਾਂ ਨੇ। ਇਹ ਬ- ਕਾਫੀ ਮੁਸ਼ਕਲ ਸੀ, ਪਾਣੀ ਬਹੁਤ ਜ਼ਿਆਦਾ ਸਟਕ ਹੋ ਜਾਂਦਾ ਹੈ ਪਿੱਛੇ ਤੇ ਅੱਗੇ ਪਾਣੀ ਨਿਕਲਦਾ ਨਹੀਂ। ਇਹ ਸਭ ਤੋਂ ਵੱਡੀ ਮੁਸ਼ਕਲ ਇਹ ਸੀ। ਇਹ ਮੁਸ਼ਕਲ ਦਾ ਵੀ ਹੱਲ ਕਰਵਾਤਾ ਉਹਨਾਂ ਨੇ, ਸਰਪੰਚ ਸਾਹਿਬ ਉਹਨਾਂ ਨੇ ਆਪ ਮਤਲਬ ਪੂਰਾ ਜ਼ੋਰ ਪਾ ਕੇ ਫਿਰ ਇਹ ਮਸ਼ੀਨ ਮੰਗਵਾਈ ਆ ਤੇ ਹੁਣ ਖਲਾਈ ਚੱਲ ਰਹੀ ਆ, ਖਲਾਈ ਦਾ ਕੰਮ। ਸੋ ਇੱਕ ਵਾਰ ਫੇਰ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ, ਸਰਦਾਰ ਹਰਪਾਲ ਸਿੰਘ ਸਰਪੰਚ, ਮੌਜੂਦਾ ਸਰਪੰਚ ਪਿੰਡ ਜਵੰਧਪੁਰ। ਬਹੁਤ ਹੀ ਵਧੀਆ ਸੋਚ ਆ ਉਹਨਾਂ ਦੀ। ਚੱਲੂ ਹੁਣ ਜਿਹੜੇ ਰੁਕੇ ਕੰਮ ਆ ਸਾਰੇ ਉਹ ਵੀ ਕਰਨਗੇ, ਹੌਲੀ ਹੌਲੀ ਸਭ ਕੁਝ ਹੋਊਗਾ। ਹੁਣ ਛੱਪੜਾਂ ਦੀ ਖਲਾਈ ਦਾ ਵੀ ਆਇਆ ਪਿਆ, ਬਸ ਉਹ ਪਾਣੀ ਕਿਸੇ ਪਾਸੇ ਕੱਢ ਕੇ ਫਿਰ ਛੱਪੜਾਂ ਦੀ ਵੀ ਖਲਾਈ ਕੀਤੀ ਜਾਊਗੀ। ਜਿਹੜਾ ਛੱਪੜ ਇੱਧਰ ਆ ਬਾਹਰ-ਬਾਹਰ ਰੋਹੀ ਵਾਲੀ ਸਾਈਡ ਤੇ, ਛੱਪੜ ਦੇ ਵਿੱਚ ਵੀ ਪਾਣੀ ਕਾਫੀ ਇਕੱਠਾ ਆ। ਪਹਿਲਾਂ ਉਹ ਪਾਣੀ ਬਾਹਰ ਕੱਢਿਆ ਜਾਊਗਾ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਉਹਦੀ ਵੀ ਖਲਾਈ ਹੋਊਗੀ ਛੱਪੜ ਦੀ ਵੀ। ਅਜੇ ਫਿਲਹਾਲ ਤੇ ਰੋਹੀ ਦੀ ਖਲਾਈ ਚੱਲ ਰਹੀ ਆ। ਆਪਣੇ ਪਿੰਡ ਜਵੰਧਪੁਰ ਮਸ਼ੀਨ ਆ ਚੁੱਕੀ ਆ। ਸੋ ਇੱਕ ਵਾਰ ਫੇਰ thank you, ਮਿਹਰਬਾਨੀ, ਧੰਨਵਾਦ ਸਰਦਾਰ ਸਰਪੰਚ ਹਰਪਾਲ ਸਿੰਘ ਦਾ।